ਸਤਿ ਸ਼੍ਰੀ ਅਕਾਲ। ਅੱਜ ਆਪਾਂ ਇੱਕ ਅਜਿਹੀ ਕਹਾਣੀ ਦੀ ਗਹਿਰਾਈ ਵਿੱਚ ਜਾ ਰਹੇ ਹਾਂ ਜਿਹੜੀ ਦਿਲ ਕੰਬਾ ਦਿੰਦੀ ਹੈ, ਪਰ ਹਿੰਮਤ ਦੀ ਵੀ ਮਿਸਾਲ ਹੈ। ਗੱਲ ਕਰਾਂਗੇ 1972 ਦੀ ਐਂਡੀਜ਼ ਜਹਾਜ਼ ਦੁਰਘਟਨਾ ਦੀ, ਜਿਸ ਨੂੰ ਲੋਕੀ ਐਂਡੀਜ਼ ਦਾ ਚਮਤਕਾਰ ਵੀ ਕਹਿੰਦੇ ਨੇ।
ਹਾਂਜੀ, ਉਹੀ ਉਰੂਗਵੇ ਦੀ ਇਹ ਰਗਬੀ ਟੀਮ ਵਾਲੀ ਘਟਨਾ। 72 ਦਿਨ ਬਰਫੀਲੇ ਪਹਾੜਾਂ ਵਿੱਚ ਫਸੇ ਰਹਿਣਾ, ਸੋਚ ਕੇ ਵੀ ਹੈਰਾਨੀ ਹੁੰਦੀ ਹੈ।
ਬਿਲਕੁਲ। ਤੇ ਸਾਡੇ ਕੋਲ ਇਸ ਬਾਰੇ ਜਾਣਕਾਰੀ ਹੈਗੀ ਹੈ, ਪੁਰਾਣੇ ਲੇਖ ਨੇ, ਖੋਜਾਂ ਨੇ ਤੇ ਖਾਸ ਕਰਕੇ ਜਿਹੜੇ ਲੋਕ ਬਚ ਗਏ ਸੀ ਉਹਨਾਂ ਦੇ ਆਪਣੇ ਮਤਲਬ ਤਜਰਬੇ ਨੇ। ਇਹ ਸਭ ਕੁਝ ਸਾਨੂੰ ਦੱਸਦਾ ਹੈ ਕਿ ਕਿਵੇਂ ਉਹਨਾਂ ਨੇ ਮੌਤ ਦਾ ਸਾਹਮਣਾ ਕੀਤਾ, ਕਿਹੋ ਜਿਹੇ ਔਖੇ ਫੈਸਲੇ ਲਏ ਤੇ ਵਾਤਾਵਰਣ ਨਾਲ ਵੀ ਇਸ ਦਾ ਇੱਕ ਸੰਬੰਧ ਜੁੜਦਾ ਹੈ ਜਿਸ ਤੇ ਆਪਾਂ ਗੱਲ ਕਰਾਂਗੇ।
ਹਾਂ, ਬਿਲਕੁਲ।
ਤਾਂ ਅੱਜ ਆਪਣਾ ਮਕਸਦ ਹੈ ਇਸ ਪੂਰੀ ਕਹਾਣੀ ਨੂੰ ਸਮਝਣਾ, ਉਹ ਚੋਣਾਂ, ਉਹ ਹਿੰਮਤ ਤੇ ਉਸ ਘਟਨਾ ਦਾ ਅੱਜ ਤੱਕ ਕੀ ਅਸਰ ਹੈ। ਚਲੋ ਫਿਰ ਸ਼ੁਰੂ ਕਰੀਏ।
ਹਾਂ।
ਤਾਂ ਇਹ ਕਹਾਣੀ ਸ਼ੁਰੂ ਹੁੰਦੀ ਹੈ 12 ਅਕਤੂਬਰ 1972 ਨੂੰ। ਉਰੂਗਵੇ ਦੀ Old Christians Club rugby team ਸੀ।
ਹਾਂਜੀ।
ਨਾਲ ਉਹਨਾਂ ਦੇ ਕੁਝ ਦੋਸਤ ਤੇ ਪਰਿਵਾਰ ਦੇ ਮੈਂਬਰ।
ਓਕੇ।
ਉਹਨਾਂ ਨੇ ਇੱਕ ਜਹਾਜ਼ ਚਾਰਟਰ ਕੀਤਾ, Uruguay Air Force flight 571, Fairchild FH 227D model ਸੀ।
ਅੱਛਾ।
ਜਾਣਾ ਸੀ ਮੌਂਟੇਵਿਡੀਓ ਤੋਂ ਸੈਂਟੀਆਗੋ, ਚਿਲੀ। ਪਰ ਐਂਡੀਜ਼ ਉੱਤੇ ਮੌਸਮ ਖਰਾਬ ਸੀ, ਬਹੁਤ ਜ਼ਿਆਦਾ। ਤੇ ਉਹਨਾਂ ਨੂੰ ਮੈਂਡੋਜ਼ਾ, ਅਰਜਨਟੀਨਾ ਵਿੱਚ ਰੁਕਣਾ ਪਿਆ, ਰਾਤ ਕੱਟਣੀ ਪਈ।
ਹਾਂ, ਇਹ ਆਮ ਗੱਲ ਸੀ ਉਦੋਂ। ਮਤਲਬ ਮੈਂਡੋਜ਼ਾ ਤੋਂ ਸੈਂਟੀਆਗੋ ਸਿੱਧਾ ਪੱਛਮ ਵੱਲ ਉੱਡਣਾ, ਖਾਸ ਕਰਕੇ ਉਸ ਫੇਅਰ ਚਾਈਲਡ ਜਹਾਜ਼ ਲਈ ਥੋੜਾ ਖਤਰਨਾਕ ਸੀ।
ਕਿਉਂ?
ਵੇਖੋ, ਐਂਡੀਜ਼ ਦੀਆਂ ਚੋਟੀਆਂ ਬਹੁਤ ਉੱਚੀਆਂ ਨੇ, ਜਿਵੇਂ ਮਾਊਂਟ ਐਕੋਨਾਕਾਗੁਆ, ਲਗਭਗ 7000 ਮੀਟਰ। ਤੇ ਇਹ ਜਹਾਜ਼ ਟਰਬੋਪ੍ਰੌਪ, ਇਹਦੀ ਇੱਕ ਉਡਾਨ ਭਰਨ ਦੀ ਸੀਮਾ ਸੀ, ਖਾਸ ਕਰਕੇ ਪੂਰੇ ਭਾਰ ਨਾਲ।
ਅੱਛਾ, ਸਮਝ ਗਈ।
ਇਸ ਲਈ ਪਾਇਲਟ ਅਕਸਰ ਇੱਕ ਲੰਬਾ ਰਸਤਾ ਲੈਂਦੇ ਸਨ, ਯੂ ਆਕਾਰ ਦਾ, ਪਲੈਂਚੌਨ ਪਾਸ ਦੇ ਉੱਪਰੋਂ ਦੀ। ਇਹ ਜ਼ਿਆਦਾ ਸੁਰੱਖਿਅਤ ਮੰਨਿਆ ਜਾਂਦਾ ਸੀ।
ਠੀਕ। ਤੇ ਅਗਲੇ ਦਿਨ 13 ਅਕਤੂਬਰ ਨੂੰ ਜਹਾਜ਼ ਫਿਰ ਉੱਡਿਆ। ਇਸ ਵਾਰ ਜਹਾਜ਼ ਉਡਾ ਰਿਹਾ ਸੀ ਸਹਿ ਪਾਇਲਟ ਲੈਫਟੀਨੈਂਟ ਕਰਨਲ ਡਾਂਟੇ ਹੈਕਟਰ ਲਾਗੋਰਾਰਾ। ਉਹ ਅਜੇ ਟ੍ਰੇਨਿੰਗ 'ਚ ਹੀ ਸੀ।
ਹਾਂਜੀ।
ਇਹ ਇੱਕ ਬਹੁਤ ਵੱਡੀ ਗਲਤੀ ਹੋ ਗਈ।
ਕੀ ਗਲਤੀ?
ਲਾਗੋਰਾਰਾ ਨੂੰ ਲੱਗਿਆ ਕਿ ਉਹ ਕੁਰੀਕੋ ਪਾਰ ਕਰ ਗਏ ਨੇ। ਕੁਰੀਕੋ ਉਹ ਪੁਆਇੰਟ ਸੀ ਜਿੱਥੋਂ ਸੈਂਟੀਆਗੋ ਲਈ ਉੱਤਰ ਵੱਲ ਮੁੜਨਾ ਸੀ।
ਅੱਛਾ।
ਤੇ ਉਹਨਾਂ ਨੇ ਉਤਰਾਈ ਸ਼ੁਰੂ ਕਰ ਦਿੱਤੀ, ਪਰ ਅਸਲ ਵਿੱਚ ਉਹ ਹਾਲੇ ਵੀ 60-70 ਕਿਲੋਮੀਟਰ ਪੂਰਬ ਵਿੱਚ ਸੀ, ਮਤਲਬ ਐਨ ਐਂਡੀਜ਼ ਪਹਾੜਾਂ ਦੇ ਉੱਪਰ।
ਓਹੋ, ਤੇ ਫਿਰ?
ਜਿਉਂ ਹੀ ਜਹਾਜ਼ ਬੱਦਲਾਂ ਤੋਂ ਬਾਹਰ ਆਇਆ, ਬਸ ਸਾਹਮਣੇ ਪਹਾੜ, ਇੱਕ ਵੱਡੀ ਚੱਟਾਨ। ਪਾਇਲਟਾਂ ਨੇ ਮਤਲਬ ਪੂਰਾ ਜ਼ੋਰ ਲਾਇਆ ਜਹਾਜ਼ ਉੱਪਰ ਚੁੱਕਣ ਦਾ, ਪਰ ਦੇਰ ਹੋ ਚੁੱਕੀ ਸੀ।
ਹਾਏ ਰੱਬਾ।
ਦੁਪਹਿਰ ਦੇ 3:34 ਵਜੇ ਜਹਾਜ਼ ਇੱਕ ਚੋਟੀ ਨਾਲ ਟਕਰਾ ਗਿਆ। ਪਹਿਲਾਂ ਸੱਜਾ ਖੰਭ ਟੁੱਟਿਆ, ਫਿਰ ਪੂਛ ਵੱਖ ਹੋ ਗਈ, ਫਿਰ ਖੱਬਾ ਖੰਭ, ਤੇ ਜਹਾਜ਼ ਦਾ ਬਾਕੀ ਹਿੱਸਾ ਧੜ ਉਹ ਇੱਕ ਗਲੇਸ਼ੀਅਰ ਤੇ ਫਿਸਲਣ ਲੱਗਾ।
ਕਿੰਨੀ ਤੇਜ਼ੀ ਨਾਲ?
ਸਪੀਡ ਕੋਈ 350 ਕਿਲੋਮੀਟਰ ਪ੍ਰਤੀ ਘੰਟਾ।
ਤੇ ਉਹ ਫਿਸਲਦਾ ਗਿਆ, ਫਿਸਲਦਾ ਗਿਆ, ਲਗਭਗ 725 ਮੀਟਰ ਹੇਠਾਂ ਡਿੱਗ ਕੇ ਇੱਕ ਵੱਡੇ ਬਰਫ਼ ਦੇ ਢੇਰ ਨਾਲ ਟਕਰਾ ਕੇ ਰੁਕਿਆ।
725 ਮੀਟਰ।
ਹਾਂਜੀ, ਤੇ ਇਹ ਥਾਂ ਅਰਜਨਟੀਨਾ ਵਿੱਚ ਹੈ, ਚਿਲੀ ਬਾਰਡਰ ਦੇ ਕੋਲ ਹੀ।
ਉਚਾਈ ਕੋਈ 3660 ਮੀਟਰ, ਯਾਨੀ 12,000 ਫੁੱਟ ਦੇ ਕਰੀਬ। ਬਾਅਦ ਵਿੱਚ ਇਸ ਥਾਂ ਨੂੰ ਗਲੇਸ਼ੀਅਰ ਆਫ ਟੀਅਰਸ ਕਿਹਾ ਜਾਣ ਲੱਗਾ, ਹੰਝੂਆਂ ਦਾ ਗਲੇਸ਼ੀਅਰ।
ਕਿੰਨੇ ਲੋਕ ਸੀ ਜਹਾਜ਼ 'ਚ?
ਕੁੱਲ 45 ਸੀ। 12 ਦੀ ਮੌਤ ਤਾਂ ਮੌਕੇ ਤੇ ਹੀ ਹੋ ਗਈ। ਮੁੱਖ ਪਾਇਲਟ ਫੈਰਾਡਾਸ ਵੀ ਉਹਨਾਂ ਵਿੱਚ ਸੀ। ਸ਼ੁਰੂ ਵਿੱਚ 33 ਲੋਕ ਬਚੇ।
ਉਹਨਾਂ 33 ਲੋਕਾਂ ਦੀ ਹਾਲਤ ਕੀ ਹੋਵੇਗੀ? ਮੈਂ ਸੋਚ ਰਹੀ ਹਾਂ, ਹਾਦਸੇ ਤੋਂ ਤੁਰੰਤ ਬਾਅਦ।
ਬਹੁਤ ਬੁਰੀ। ਬਹੁਤ ਸਾਰੇ ਬੁਰੀ ਤਰ੍ਹਾਂ ਜ਼ਖਮੀ ਸੀ, ਹੱਡੀਆਂ ਟੁੱਟੀਆਂ ਹੋਈਆਂ।
ਹਾਂ, ਮੈਂ ਪੜ੍ਹਿਆ ਸੀ ਨੈਂਡੋ ਪਰਾਡੋ ਦੇ ਸਿਰ ਤੇ ਸੱਟ ਲੱਗੀ ਸੀ, 3 ਦਿਨ ਬੇਹੋਸ਼ ਰਿਹਾ। ਉਹਦੀ ਭੈਣ ਸੁਜ਼ਾਨਾ ਦੀ ਹਾਲਤ ਵੀ ਬਹੁਤ ਖਰਾਬ ਸੀ।
ਪਰ ਇੱਕ ਚੰਗੀ ਗੱਲ ਇਹ ਸੀ ਕਿ ਟੀਮ 'ਚ ਦੋ ਮੈਡੀਕਲ ਸਟੂਡੈਂਟ ਸੀ, ਰੋਬਰਟੋ ਕੈਨਿਸਾ ਤੇ ਗੁਸਤਾਵੋ ਜ਼ਰਬੀਨੋ।
ਅੱਛਾ, ਉਹਨਾਂ ਨੇ ਫਿਰ ਮਦਦ ਕੀਤੀ ਹੋਣੀ ਹੈ।
ਹਾਂ, ਉਹਨਾਂ ਨੇ ਜਿੰਨਾ ਹੋ ਸਕਿਆ ਮੁੱਢਲੀ ਸਹਾਇਤਾ ਦਿੱਤੀ, ਬਿਨਾਂ ਕਿਸੇ ਸਾਧਨ ਦੇ, ਤੇ ਉਹ ਜਹਾਜ਼ ਦਾ ਟੁੱਟਿਆ ਹੋਇਆ ਧੜ ਹੀ ਉਹਨਾਂ ਦੀ ਪਨਾਹਗਾਹ ਬਣ ਗਿਆ।
ਪਰ ਹਾਲਾਤ?
ਬਹੁਤ ਬਹੁਤ ਔਖੇ। ਰਾਤ ਨੂੰ ਤਾਪਮਾਨ -30 ਡਿਗਰੀ ਸੈਲਸੀਅਸ, ਕੱਪੜੇ ਕੋਈ ਖਾਸ ਗਰਮ ਨਹੀਂ, ਦਵਾਈਆਂ ਕੋਈ ਨਹੀਂ, ਖਾਣਾ ਨਾ ਹੋਣ ਦੇ ਬਰਾਬਰ।
ਤੇ ਉਹਨਾਂ ਚੋਂ ਕਈਆਂ ਨੇ ਤਾਂ ਪਹਿਲਾਂ ਕਦੇ ਬਰਫ਼ ਵੀ ਨਹੀਂ ਦੇਖੀ ਹੋਣੀ।
ਬਿਲਕੁਲ, ਨਾ ਬਰਫ਼, ਨਾ ਏਨੀ ਉਚਾਈ ਦਾ ਤਜਰਬਾ। ਪਹਿਲੇ ਕੁਝ ਦਿਨਾਂ 'ਚ ਹੀ ਕਈ ਹੋਰ ਲੋਕ ਮਰ ਗਏ, ਸੱਟਾਂ ਕਰਕੇ, ਠੰਡ ਕਰਕੇ। ਸਹਿ ਪਾਇਲਟ ਲਾਗੂਰਾਰਾ ਵੀ ਤੇ ਸੁਜ਼ਾਨਾ ਪਰਾਡੋ ਵੀ।
ਤੇ ਇਸ ਦੌਰਾਨ ਕੀ ਕੋਈ ਬਚਾਅ ਕਾਰਜ ਸ਼ੁਰੂ ਹੋਇਆ?
ਹਾਂ, ਚਿੱਲੀ ਤੇ ਅਰਜਨਟੀਨਾ ਨੇ ਖੋਜ ਸ਼ੁਰੂ ਕੀਤੀ। ਜਹਾਜ਼ ਉੱਪਰੋਂ ਉੱਡੇ ਵੀ, ਪਰ ਉਹਨਾਂ ਨੂੰ ਕੁਝ ਨਜ਼ਰ ਨਹੀਂ ਆਇਆ।
ਕਿਉਂ?
ਜਹਾਜ਼ ਦਾ ਰੰਗ ਚਿੱਟਾ ਸੀ ਤੇ ਹੇਠਾਂ ਬਰਫ਼ ਹੀ ਬਰਫ਼, ਉੱਪਰੋਂ ਦਿਸਣਾ ਬਹੁਤ ਮੁਸ਼ਕਿਲ ਸੀ।
ਅੱਛਾ।
8 ਦਿਨਾਂ ਬਾਅਦ ਉਹਨਾਂ ਨੇ ਖੋਜ ਬੰਦ ਕਰ ਦਿੱਤੀ, ਇਹ ਸੋਚ ਕੇ ਕਿ ਹੁਣ ਤੱਕ ਕੋਈ ਨਹੀਂ ਬਚਿਆ ਹੋਣਾ।
ਤੇ ਇਹ ਖਬਰ ਬਚੇ ਹੋਏ ਲੋਕਾਂ ਤੱਕ ਪਹੁੰਚ ਗਈ?
ਹਾਂ, ਜਹਾਜ਼ ਵਿੱਚ ਇੱਕ ਛੋਟਾ ਜਿਹਾ ਟਰਾਂਜ਼ਿਸਟਰ ਰੇਡੀਓ ਮਿਲਿਆ ਸੀ, ਉਸ ਤੇ ਉਹਨਾਂ ਨੇ ਸੁਣ ਲਿਆ। ਦਿਲ ਟੁੱਟ ਗਿਆ ਹੋਣਾ ਉਹਨਾਂ ਦਾ।
ਪਰ ਕਹਿੰਦੇ ਨੇ ਗੁਸਤਾਵੋ ਨਿਕੋਲਿਚ ਨੇ ਉਦੋਂ ਕਿਹਾ, ਇਹ ਚੰਗੀ ਖਬਰ ਹੈ।
ਚੰਗੀ ਖਬਰ ਕਿਵੇਂ? ਮਤਲਬ ਇਹ ਸੀ ਕਿ ਹੁਣ ਸਾਨੂੰ ਕੋਈ ਬਾਹਰੋਂ ਆ ਕੇ ਨਹੀਂ ਬਚਾਏਗਾ, ਸਾਨੂੰ ਖੁਦ ਹੀ ਨਿਕਲਣਾ ਪੈਣਾ ਹੈ।
ਇੱਕ ਤਰ੍ਹਾਂ ਨਾਲ ਇਸਨੇ ਸ਼ਾਇਦ ਉਹਨਾਂ ਨੂੰ ਹਕੀਕਤ ਦਾ ਸਾਹਮਣਾ ਕਰਨ ਤੇ ਆਪਣੇ ਦਮ ਤੇ ਕੁਝ ਕਰਨ ਲਈ ਤਿਆਰ ਕੀਤਾ।
ਹਾਂ, ਇਹ ਵੀ ਹੋ ਸਕਦਾ ਹੈ। ਪਰ ਹੁਣ ਸਭ ਤੋਂ ਵੱਡਾ ਮਸਲਾ ਤਾਂ ਖਾਣੇ ਦਾ ਸੀ। ਉਹ ਜੋ ਥੋੜੀਆਂ ਬਹੁਤੀਆਂ ਚਾਕਲੇਟਾਂ, ਜੈਮ ਵਗੈਰਾ ਸੀ।
ਉਹ ਤਾਂ ਹਫ਼ਤੇ ਕੁ ਵਿੱਚ ਮੁੱਕ ਗਿਆ।
ਭੁੱਖ ਬਹੁਤ ਵੱਡੀ ਸਮੱਸਿਆ ਬਣ ਗਈ। ਉਹਨਾਂ ਨੇ ਸੀਟਾਂ ਦੀ ਕਪਾਹ ਖਾਣ ਦੀ ਕੋਸ਼ਿਸ਼ ਕੀਤੀ, ਚਮੜੇ ਦੀਆਂ ਪੱਟੀਆਂ ਚੱਬੀਆਂ।
ਪਰ ਉਸ ਨਾਲ ਤਾਂ ਸਿਹਤ ਹੋਰ ਖਰਾਬ ਹੋ ਗਈ ਹੋਣੀ ਹੈ।
ਬਿਲਕੁਲ। ਤੇ ਉਨੀ ਉਚਾਈ ਤੇ ਨਾ ਕੋਈ ਬੂਟਾ, ਨਾ ਕੋਈ ਜਾਨਵਰ, ਕੁਝ ਵੀ ਨਹੀਂ।
ਤੇ ਫਿਰ?
ਉਹ ਫੈਸਲਾ।
ਹਾਂ।
ਇੱਥੇ ਕਹਾਣੀ ਬਹੁਤ ਮਤਲਬ ਗੰਭੀਰ ਹੋ ਜਾਂਦੀ ਹੈ। ਜਦੋਂ ਭੁੱਖ ਨਾਲ ਮਰਨਾ ਯਕੀਨੀ ਲੱਗਣ ਲੱਗਾ ਤਾਂ ਉਹਨਾਂ ਨੇ ਆਪਸ 'ਚ ਇੱਕ ਸਮਝੌਤਾ ਕੀਤਾ।
ਕੀ ਸਮਝੌਤਾ?
ਕਿ ਜੇ ਕੋਈ ਮਰ ਜਾਂਦਾ ਹੈ ਤਾਂ ਬਾਕੀ ਲੋਕ ਉਸ ਦੇ ਸਰੀਰ ਨੂੰ ਭੋਜਨ ਵਜੋਂ ਵਰਤ ਸਕਦੇ ਨੇ, ਤਾਂ ਕਿ ਉਹ ਖੁਦ ਜਿਉਂਦੇ ਰਹਿ ਸਕਣ।
ਹੇ ਵਾਹਿਗੁਰੂ, ਇਹ ਸੋਚਣਾ ਵੀ ਕਿੰਨਾ ਔਖਾ ਹੈ। ਉਹ ਤਾਂ ਸਾਰੇ ਦੋਸਤ ਸੀ, ਟੀਮ ਦੇ ਸਾਥੀ, ਰਿਸ਼ਤੇਦਾਰ।
ਮੈਡੀਕਲ ਸਟੂਡੈਂਟ ਸੀ। ਉਸਨੇ ਟੁੱਟੇ ਸ਼ੀਸ਼ੇ ਨਾਲ ਮਾਂਸ ਕੱਟਿਆ ਤੇ ਸਭ ਤੋਂ ਪਹਿਲਾਂ ਖੁਦ ਖਾਧਾ, ਫਿਰ ਹੌਲੀ-ਹੌਲੀ ਬਾਕੀਆਂ ਨੇ ਵੀ।
ਪਰ ਸਾਰਿਆਂ ਨੇ?
ਜ਼ਿਆਦਾਤਰ ਨੇ।
ਕੁਝ ਲੋਕ ਜਿਵੇਂ ਕੋਚੇ ਇਨਸੀਆਟੇ ਤੇ ਖਾਸ ਕਰਕੇ ਨੂਮਾ ਤੁਰਕਾਟੀ, ਉਹਨਾਂ ਨੂੰ ਬਹੁਤ ਜ਼ਿਆਦਾ ਘ੍ਰਿਣਾ ਆਉਂਦੀ ਸੀ। ਉਹ ਸਿਰਫ ਜਿਉਂਦੇ ਰਹਿਣ ਜੋਗਾ ਹੀ ਖਾਂਦੇ ਸਨ। ਆਖਰੀ ਬਚੀ ਔਰਤ ਲਿਲਿਆਨਾ ਮੈਥੂਲ ਨੇ ਵੀ ਬਹੁਤ ਝਿਜਕ ਤੋਂ ਬਾਅਦ ਹਾਮੀ ਭਰੀ ਸੀ।
ਉਹ ਇਸ ਨੂੰ ਖਾਂਦੇ ਕਿਵੇਂ ਸੀ?
ਉਹ ਮਾਸ ਨੂੰ ਧੁੱਪ ਵਿੱਚ ਸੁਕਾ ਲੈਂਦੇ ਸਨ।
ਪਰ ਮੁਸੀਬਤਾਂ ਦਾ ਅੰਤ ਨਹੀਂ ਸੀ। 29 ਅਕਤੂਬਰ ਨੂੰ ਹਾਦਸੇ ਤੋਂ 16 ਦਿਨ ਬਾਅਦ ਇੱਕ ਹੋਰ ਕਹਿਰ।
ਹਾਂ, ਬਰਫ਼ ਦਾ ਤੂਫਾਨ, ਐਵਲਾਂਚ। ਉਹ ਸਾਰੇ ਜਹਾਜ਼ ਦੇ ਧੜ ਵਿੱਚ ਸੁੱਤੇ ਪਏ ਸੀ ਜਦੋਂ ਇਹ ਆਇਆ।
ਤੇ ਉਸਨੇ ਸਭ ਕੁਝ ਢੱਕ ਲਿਆ।
ਲਗਭਗ ਪੂਰੀ ਤਰ੍ਹਾਂ। ਜਹਾਜ਼ ਅੰਦਰੋਂ ਬਰਫ਼ ਨਾਲ ਭਰ ਗਿਆ। 8 ਹੋਰ ਲੋਕਾਂ ਦੀ ਮੌਤ ਹੋ ਗਈ। ਟੀਮ ਦਾ ਕਪਤਾਨ ਮਰਸੈਲੋ ਪਰੇਜ਼ ਤੇ ਲਿਲਿਆਨਾ ਮਿਥੋਲ ਵੀ ਉਹਨਾਂ 'ਚ ਸ਼ਾਮਲ ਸਨ।
ਬਾਕੀ ਲੋਕ ਅੰਦਰ ਫਸ ਗਏ।
ਹਾਂ, ਬਰਫ਼ ਦੇ ਹੇਠਾਂ। ਸਾਹ ਲੈਣਾ ਵੀ ਔਖਾ ਹੋ ਗਿਆ। ਪਰ ਨੈਂਡੋ ਪ੍ਰਾਡੋ ਨੇ ਹਿੰਮਤ ਨਹੀਂ ਹਾਰੀ। ਉਸਨੇ ਇੱਕ ਲੋਹੇ ਦੀ ਰੌਡ ਲੱਭੀ ਤੇ ਉਸ ਨਾਲ ਕਾਕਪਿਟ ਦੀ ਖਿੜਕੀ ਤੋੜ ਕੇ ਬਰਫ਼ ਵਿੱਚ ਮੋਰੀ ਕੀਤੀ।
ਤਾਂ ਕਿ ਹਵਾ ਆ ਸਕੇ।
ਬਿਲਕੁਲ। ਪਰ 3 ਦਿਨ ਉਹ ਉਸੇ ਹਾਲਤ ਵਿੱਚ ਫਸੇ ਰਹੇ, ਬਰਫ਼ ਵਿੱਚ ਆਪਣੇ ਮਰੇ ਹੋਏ ਸਾਥੀਆਂ ਨਾਲ।
3 ਦਿਨ, ਇਹ ਤਾਂ ਕਲਪਨਾ ਤੋਂ ਬਾਹਰ ਹੈ।
ਤੇ ਜਦੋਂ ਆਖਿਰਕਾਰ ਬਾਹਰ ਨਿਕਲੇ, ਇੱਕ ਹੋਰ ਭਿਆਨਕ ਸੱਚਾਈ ਦਾ ਸਾਹਮਣਾ ਕਰਨਾ ਪਿਆ। ਹੁਣ ਉਹਨਾਂ ਦੋਸਤਾਂ ਦਾ ਮਾਸ ਖਾਣਾ ਪੈਣਾ ਸੀ ਜੋ ਹੁਣੇ ਮਰੇ ਸਨ।
ਇਸ ਦੌਰਾਨ ਕੀ ਉਹਨਾਂ ਨੇ ਆਸ-ਪਾਸ ਹੋਰ ਖੋਜ ਕੀਤੀ?
ਹਾਂ, ਕੁਝ ਤਕੜੇ ਮੁੰਡਿਆਂ ਨੇ ਕੋਸ਼ਿਸ਼ ਜਾਰੀ ਰੱਖੀ ਤੇ ਉਹ ਕਾਮਯਾਬ ਵੀ ਹੋਏ। ਉਹਨਾਂ ਨੂੰ ਜਹਾਜ਼ ਦਾ ਪਿਛਲਾ ਹਿੱਸਾ ਯਾਨੀ ਟੇਲ ਸੈਕਸ਼ਨ ਮਿਲ ਗਿਆ।
ਉੱਥੇ ਕੀ ਸੀ?
ਕੁਝ ਬੈਟਰੀਆਂ ਮਿਲੀਆਂ ਤੇ ਹੋਰ ਥੋੜਾ ਬਹੁਤ ਸਮਾਨ।
ਬੈਟਰੀਆਂ, ਇਸ ਨਾਲ ਤਾਂ ਸ਼ਾਇਦ ਰੇਡੀਓ ਚੱਲ ਸਕਦਾ ਸੀ।
ਹਾਂ, ਉਮੀਦ ਤਾਂ ਇਹੀ ਸੀ। ਉਹਨਾਂ ਵਿੱਚੋਂ ਇੱਕ, ਰੋਏ ਹਾਰਲੀ, ਜਿਸ ਨੂੰ ਥੋੜੀ ਬਹੁਤ ਇਲੈਕਟ੍ਰੋਨਿਕਸ ਦੀ ਸਮਝ ਸੀ, ਉਸਨੇ ਕਈ ਦਿਨ ਕੋਸ਼ਿਸ਼ ਕੀਤੀ, ਪਰ ਉਹ ਬੈਟਰੀਆਂ ਜਹਾਜ਼ ਦੇ ਰੇਡੀਓ ਦੇ ਸਿਸਟਮ ਨਾਲ ਮੇਲ ਨਹੀਂ ਖਾਂਦੀਆਂ ਸੀ।
ਪਰ ਕੀ?
ਵੋਲਟੇਜ ਦਾ ਫਰਕ ਸੀ, 24 ਵੋਲਟ DC ਬਨਾਮ 115 ਵੋਲਟ AC। ਉਹ ਕੋਸ਼ਿਸ਼ ਵੀ ਬੇਕਾਰ ਗਈ।
ਇੱਕ ਹੋਰ ਉਮੀਦ ਟੁੱਟ ਗਈ।
ਹਾਂ, ਤੇ ਲੋਕ ਕਮਜ਼ੋਰ ਹੁੰਦੇ ਜਾ ਰਹੇ ਸੀ, ਜ਼ਖਮ, ਠੰਡ ਤੇ ਖਾਣੇ ਦੀ ਘਾਟ। ਅਰਤੁਰੋ ਨੋਗੁਏਰਾ ਦੀ ਮੌਤ ਹੋ ਗਈ, ਫਿਰ ਰਾਫੇਲ ਚਵਾਰਨ।
ਤੇ ਨੂਮਾ ਤੁਰਕਾਟੀ ਦਾ ਕੀ ਬਣਿਆ, ਜਿਸ ਨੂੰ ਬਹੁਤ ਘ੍ਰਿਣਾ ਆਉਂਦੀ ਸੀ?
ਉਹ ਵੀ 60ਵੇਂ ਦਿਨ ਚੱਲ ਵਸਿਆ। ਸ਼ਾਇਦ ਉਸ ਦਾ ਸਰੀਰ ਉਹ ਭੋਜਨ ਸਵੀਕਾਰ ਨਹੀਂ ਕਰ ਪਾਇਆ, ਉਹ ਬਹੁਤ ਕਮਜ਼ੋਰ ਹੋ ਗਿਆ ਸੀ।
ਤਾਂ ਹੁਣ ਕਿੰਨੇ ਲੋਕ ਬਚੇ ਸੀ?
ਸਿਰਫ 16।
ਸਿਰਫ 16, 45 ਵਿੱਚੋਂ। ਹੁਣ ਤਾਂ ਉਹਨਾਂ ਨੂੰ ਪੱਕਾ ਪਤਾ ਲੱਗ ਗਿਆ ਹੋਣਾ ਕਿ ਜੇ ਇੱਥੇ ਰਹੇ ਤਾਂ ਸਾਰੇ ਮਰ ਜਾਣਗੇ।
ਬਿਲਕੁਲ। ਉਹਨਾਂ ਨੇ ਫੈਸਲਾ ਕੀਤਾ ਕਿ ਹੁਣ ਬਾਹਰ ਨਿਕਲਣਾ ਹੀ ਪਵੇਗਾ। ਪੱਛਮ ਵੱਲ ਜਾਣ ਦਾ ਸੋਚਿਆ, ਚਿਲੀ ਵੱਲ, ਭਾਵੇਂ ਉਹਨਾਂ ਨੂੰ ਗਲਤ ਪਤਾ ਸੀ ਕਿ ਉਹ ਕੁਰੀਕੋ ਪਾਰ ਕਰ ਗਏ ਨੇ।
ਪਰ ਸਭ ਤੋਂ ਵੱਡਾ ਡਰ ਤਾਂ ਰਾਤ ਦੀ ਠੰਡ ਦਾ ਹੋਣਾ, ਪਹਾੜਾਂ ਤੇ ਖੁੱਲੇ ਵਿੱਚ।
ਹਾਂ, ਇਹੀ ਮੁੱਖ ਚੁਣੌਤੀ ਸੀ। ਪਰ ਇੱਥੇ ਫਿਰ ਉਹਨਾਂ ਦੀ ਮਿਲ ਕੇ ਕੰਮ ਕਰਨ ਦੀ ਭਾਵਨਾ ਕੰਮ ਆਈ, ਖਾਸ ਕਰਕੇ ਕਾਰਲੀਟੋਸ ਪਾਇਜ਼ ਦੀ।
ਉਸਨੇ ਕੀ ਕੀਤਾ?
ਉਸ ਨੂੰ ਥੋੜੀ ਬਹੁਤ ਸਿਲਾਈ ਆਂਦੀ ਸੀ। ਉਸਨੇ ਜਹਾਜ਼ ਦੇ ਪਿਛਲੇ ਹਿੱਸੇ ਚੋਂ ਮਿਲੀ ਇਨਸੂਲੇਸ਼ਨ ਤੇ ਵਾਟਰਪ੍ਰੂਫ ਕੱਪੜੇ ਨੂੰ ਸੀ ਕੇ ਇੱਕ ਵੱਡਾ ਸਾਰਾ ਸਲੀਪਿੰਗ ਬੈਗ ਬਣਾਇਆ।
ਵੱਡਾ ਸਾਰਾ?
ਹਾਂ, ਇੰਨਾ ਵੱਡਾ ਕਿ ਤਿੰਨ ਲੋਕ ਇਕੱਠੇ ਸੌਂ ਸਕਣ। ਸੋਚ ਇਹ ਸੀ ਕਿ ਉਹਨਾਂ ਦੇ ਸਰੀਰਾਂ ਦੀ ਗਰਮੀ ਤੇ ਉਹ ਕੱਪੜਾ ਮਿਲ ਕੇ ਠੰਡ ਤੋਂ ਬਚਾਅ ਕਰਨਗੇ। ਕਮਾਲ ਦਾ ਜੁਗਾੜ ਸੀ ਉਸ ਵੇਲੇ ਲਈ।
ਬਿਲਕੁਲ ਕਮਾਲ ਦਾ। ਤੇ ਫਿਰ ਯਾਤਰਾ ਸ਼ੁਰੂ ਹੋਈ।
ਹਾਂਜੀ, 12 ਦਸੰਬਰ ਨੂੰ।
ਨੈਂਡੋ ਪਰਾਡੋ, ਰੋਬਰਟੋ ਕੈਨੇਜ਼ਾ ਤੇ ਐਂਟੋਨੀਓ ਟਿੰਟਨ ਵਿਜ਼ਿੰਟਨ, ਇਹ ਤਿੰਨ ਸਭ ਤੋਂ ਤਕੜੇ ਮੰਨੇ ਜਾਂਦੇ ਸੀ।
ਉਹ ਨਿਕਲ ਪਏ ਪੱਛਮ ਵੱਲ, ਬਿਨਾਂ ਕਿਸੇ ਨਕਸ਼ੇ, ਕੰਪਾਸ ਜਾਂ ਖਾਸ ਸਮਾਨ ਦੇ।
ਸਿਰਫ 3 ਦਿਨਾਂ ਦਾ ਰਾਸ਼ਨ ਸੀ ਕੋਲ, ਉਹੀ ਸੁੱਕਿਆ ਹੋਇਆ ਮਾਸ। ਚੜ੍ਹਾਈ ਸ਼ੁਰੂ ਕੀਤੀ, ਪਰ ਇਹ ਬਹੁਤ ਬਹੁਤ ਔਖੀ ਸੀ।
ਕਿਉਂ?
ਉਚਾਈ ਬਹੁਤ ਸੀ, ਆਕਸੀਜਨ ਘੱਟ ਤੇ ਬਰਫ਼ ਇੰਨੀ ਡੂੰਘੀ ਤੇ ਨਰਮ ਕਿ ਕਈ ਵਾਰ ਕਮਰ ਤੱਕ ਧੱਸ ਜਾਂਦੇ ਸੀ।
ਅੱਛਾ।
3 ਦਿਨ ਲੱਗੇ ਉਹਨਾਂ ਨੂੰ ਇੱਕ ਉੱਚੀ ਚੋਟੀ ਤੇ ਪਹੁੰਚਣ ਲਈ, ਲਗਭਗ 4500 ਮੀਟਰ ਦੀ ਉਚਾਈ। ਨੈਂਡੋ ਨੇ ਬਾਅਦ ਵਿੱਚ ਇਸ ਦਾ ਨਾਮ ਆਪਣੇ ਪਿਤਾ ਦੇ ਨਾਮ ਤੇ ਮਾਊਂਟ ਸੇਲਰ ਰੱਖਿਆ।
ਉਹਨਾਂ ਨੂੰ ਉਮੀਦ ਹੋਣੀ ਹੈ ਕਿ ਹੁਣ ਚਿਲੀ ਦਿਸੇਗਾ।
ਪੂਰੀ ਉਮੀਦ ਸੀ, ਪਰ ਜਦੋਂ ਉਹ ਉੱਥੇ ਪਹੁੰਚੇ ਤੇ ਅੱਗੇ ਦੇਖਿਆ ਤਾਂ ਬਸ ਨਿਰਾਸ਼ਾ ਹੀ ਨਿਰਾਸ਼ਾ।
ਕੀ ਦੇਖਿਆ?
ਦੂਰ-ਦੂਰ ਤੱਕ ਹੋਰ ਪਹਾੜ ਬਰਫ਼ ਨਾਲ ਢੱਕੇ ਹੋਏ, ਕੋਈ ਹਰੀ ਵਾਦੀ ਨਹੀਂ, ਕੁਝ ਨਹੀਂ, ਸਿਰਫ ਬੇਅੰਤ ਪਹਾੜਾਂ ਦਾ ਸਿਲਸਿਲਾ।
ਓਹ, ਇਹ ਤਾਂ ਬਹੁਤ ਵੱਡਾ ਝਟਕਾ ਹੋਣਾ ਹੈ।
ਬਹੁਤ ਵੱਡਾ। ਉਹਨਾਂ ਨੂੰ ਸਮਝ ਆ ਗਿਆ ਕਿ ਸਫ਼ਰ ਤਾਂ ਅਜੇ ਬਹੁਤ ਬਾਕੀ ਹੈ ਤੇ ਖਾਣਾ ਬਹੁਤ ਘੱਟ।
ਫਿਰ ਉਹਨਾਂ ਨੇ ਕੀ ਕੀਤਾ?
ਉਹਨਾਂ ਨੇ ਫੈਸਲਾ ਕੀਤਾ ਕਿ ਟਿੰਟਿਨ ਵਿਜ਼ਿੰਟਨ ਨੂੰ ਵਾਪਸ ਭੇਜ ਦਿੱਤਾ ਜਾਵੇ ਤਾਂ ਕਿ ਬਾਕੀ ਦੋ ਜਣਿਆਂ ਲਈ ਰਾਸ਼ਨ ਬਚ ਸਕੇ।
ਤੇ ਉਹ ਵਾਪਸ ਚਲਾ ਗਿਆ?
ਹਾਂ, ਉਸਨੇ ਜਹਾਜ਼ ਦੀ ਇੱਕ ਸੀਟ ਨੂੰ ਸਲੈਜ ਵਾਂਗ ਵਰਤਿਆ ਤੇ ਢਲਾਣ ਤੇ ਫਿਸਲਦਾ ਹੋਇਆ ਸਿਰਫ 1 ਘੰਟੇ 'ਚ ਵਾਪਸ ਜਹਾਜ਼ ਦੇ ਧੜ ਤੱਕ ਪਹੁੰਚ ਗਿਆ।
ਕਮਾਲ ਹੈ।
ਪਰ ਨੈਂਡੋ ਪਰਾਡੋ ਨੇ ਹਾਰ ਨਹੀਂ ਮੰਨੀ। ਉਸ ਨੂੰ ਦੂਰ ਪੱਛਮ ਵਿੱਚ ਕੁਝ ਅਜਿਹੀਆਂ ਚੋਟੀਆਂ ਦਿਸ ਰਹੀਆਂ ਸੀ ਜਿੱਥੇ ਬਰਫ਼ ਨਹੀਂ ਸੀ ਤੇ ਇੱਕ ਵਾਦੀ ਜਿਹੀ ਵੀ।
ਹਾਂ।
ਉਸਨੇ ਕਨੇਸਾ ਨੂੰ ਕਿਹਾ, "ਮੈਂ ਸਵਰਗ ਦੇ ਦੂਜੇ ਪਾਸੇ ਦੇਖ ਸਕਦਾ ਹਾਂ," ਤੇ ਉਹਨਾਂ ਦੋਵਾਂ ਨੇ ਉਸ ਦਿਸ਼ਾ ਵੱਲ ਉਤਰਨਾ ਸ਼ੁਰੂ ਕਰ ਦਿੱਤਾ।
ਕਿੰਨੇ ਦਿਨ ਹੋਰ ਚੱਲੇ ਉਹ?
7 ਦਿਨ ਹੋਰ ਲਗਾਤਾਰ ਇੱਕ ਨਦੀ ਦੇ ਕੰਢੇ-ਕੰਢੇ ਹੇਠਾਂ ਉਤਰਦੇ ਗਏ। ਹੌਲੀ-ਹੌਲੀ ਬਰਫ਼ ਘਟਦੀ ਗਈ।
ਤੇ ਫਿਰ ਕੁਝ ਬਦਲਾਵ ਆਇਆ?
ਹਾਂ, ਪਹਿਲਾਂ ਪੌਦੇ ਦਿਸੇ, ਫਿਰ ਇਨਸਾਨੀ ਮੌਜੂਦਗੀ ਦੇ ਨਿਸ਼ਾਨ। ਇੱਕ ਖਾਲੀ ਸੂਪ ਦਾ ਡੱਬਾ ਮਿਲਿਆ, ਫਿਰ ਕੁਝ ਗਾਵਾਂ ਚਰਦੀਆਂ ਦਿਸ ਪਈਆਂ।
ਇਹ ਤਾਂ ਵੱਡੀ ਗੱਲ ਸੀ, ਉਮੀਦ ਜਾਗੀ ਹੋਣੀ ਹੈ।
ਬਿਲਕੁਲ। ਤੇ ਫਿਰ ਨੌਵੇਂ ਦਿਨ ਉਹਨਾਂ ਨੇ ਨਦੀ ਦੇ ਦੂਜੇ ਪਾਸੇ ਤਿੰਨ ਬੰਦੇ ਦੇਖੇ ਘੋੜਿਆਂ ਤੇ।
ਉਹਨਾਂ ਨੇ ਆਵਾਜ਼ ਮਾਰੀ?
ਹਾਂ, ਪਰਾਡੋ ਨੇ ਬਹੁਤ ਰੌਲਾ ਪਾਇਆ, ਪਰ ਨਦੀ ਦਾ ਸ਼ੋਰ ਇੰਨਾ ਸੀ ਕਿ ਕੁਝ ਸੁਣਿਆ ਨਹੀਂ।
ਫਿਰ?
ਅਗਲੇ ਦਿਨ ਉਹਨਾਂ ਚੋਂ ਇੱਕ ਬੰਦਾ, ਸਰਜੀਓ ਕੈਟਾਲਾਨ ਨਾਂ ਦਾ, ਉਹ ਚਿਲੀ ਦਾ ਇੱਕ ਪਸ਼ੂ ਪਾਲਕ ਸੀ, ਉਹ ਵਾਪਸ ਆਇਆ ਉਸੇ ਥਾਂ।
ਇਸ ਵਾਰ ਗੱਲ ਹੋਈ?
ਗੱਲ ਤਾਂ ਨਹੀਂ ਹੋ ਸਕੀ ਸ਼ੋਰ ਕਰਕੇ, ਪਰ ਪਰਾਡੋ ਨੇ ਕਾਗਜ਼ ਦੇ ਟੁਕੜੇ ਤੇ ਆਪਣੀ ਹਾਲਤ ਲਿਖੀ। ਉਸ ਨੂੰ ਪੱਥਰ ਨਾਲ ਬੰਨ੍ਹਿਆ ਤੇ ਨਦੀ ਪਾਰ ਸੁੱਟ ਦਿੱਤਾ।
ਉਸ ਕਾਗਜ਼ ਤੇ ਕੀ ਲਿਖਿਆ ਸੀ?
ਮੋਟਾ-ਮੋਟਾ ਇਹ ਕਿ ਮੈਂ ਇੱਕ ਜਹਾਜ਼ ਤੋਂ ਆਇਆ ਜੋ ਪਹਾੜਾਂ 'ਚ ਡਿੱਗ ਗਿਆ ਸੀ, ਉਰੂਗਵੇ ਤੋਂ। ਹਾਂ, 10 ਦਿਨ ਤੋਂ ਚੱਲ ਰਿਹਾ, ਮੇਰਾ ਦੋਸਤ ਜ਼ਖਮੀ ਹੈ, ਜਹਾਜ਼ 'ਚ ਹਾਲੇ 14 ਹੋਰ ਜ਼ਖਮੀ ਲੋਕ ਨੇ। ਸਾਨੂੰ ਇੱਥੋਂ ਨਿਕਲਣ ਦੀ ਲੋੜ ਹੈ, ਖਾਣਾ ਨਹੀਂ, ਬਹੁਤ ਕਮਜ਼ੋਰ ਹਾਂ।
ਤੇ ਕੈਟਾਲਾਨ ਸਮਝ ਗਿਆ?
ਹਾਂ, ਉਹ ਸਮਝ ਗਿਆ। ਉਹ ਫੌਰਨ ਘੋੜੇ ਤੇ ਬੈਠਾ ਤੇ ਮਦਦ ਲੈਣ ਚਲਾ ਗਿਆ। ਕਹਿੰਦੇ ਨੇ 10 ਘੰਟੇ ਲਗਾਤਾਰ ਘੋੜਾ ਦੌੜਾ ਕੇ ਉਹ ਨੇੜੇ ਦੇ ਪੁਲਿਸ ਸਟੇਸ਼ਨ ਪਹੁੰਚਿਆ।
ਤੇ ਫੇਰ ਤਾਂ ਖਬਰ ਫੈਲ ਗਈ ਹੋਣੀ ਹੈ।
ਅੱਗ ਵਾਂਗ। ਪੂਰੀ ਦੁਨੀਆ ਹੈਰਾਨ ਰਹਿ ਗਈ ਕਿ 70 ਦਿਨਾਂ ਬਾਅਦ ਵੀ ਕੋਈ ਜ਼ਿੰਦਾ ਬਚਿਆ ਹੋ ਸਕਦਾ ਹੈ।
ਚਿਲੀ ਦੀ ਏਅਰ ਫੋਰਸ ਨੇ ਫੌਰਨ ਹੈਲੀਕਾਪਟਰ ਭੇਜੇ।
ਬਚਾਅ ਕਾਰਜ ਸ਼ੁਰੂ ਹੋ ਗਿਆ।
ਹਾਂ, ਨੈਂਦੂ ਪਰਾਡੋ ਖੁਦ ਇੱਕ ਹੈਲੀਕਾਪਟਰ ਵਿੱਚ ਬੈਠ ਕੇ ਗਿਆ ਤਾਂ ਕਿ ਉਹ ਹਾਦਸੇ ਵਾਲੀ ਥਾਂ ਲੱਭ ਸਕਣ।
ਤੇ ਬਾਕੀ 14 ਲੋਕ?
22 ਤੇ 23 ਦਸੰਬਰ 1972 ਨੂੰ ਹਾਦਸੇ ਤੋਂ ਪੂਰੇ 72 ਦਿਨਾਂ ਬਾਅਦ ਉਹਨਾਂ 14 ਲੋਕਾਂ ਨੂੰ ਵੀ ਬਚਾ ਲਿਆ ਗਿਆ।
72 ਦਿਨਾਂ ਬਾਅਦ ਕੁੱਲ 16 ਲੋਕ ਬਚੇ।
ਉਹਨਾਂ ਦੀ ਹਾਲਤ ਬਹੁਤ ਖਰਾਬ ਸੀ। ਉਚਾਈ ਦੀ ਬਿਮਾਰੀ, ਪਾਣੀ ਦੀ ਕਮੀ, ਫਰੋਸਟ ਬਾਈਟ, ਹੱਡੀਆਂ ਟੁੱਟੀਆਂ, ਸਕਰਵੀ, ਕੁਪੋਸ਼ਣ, ਪਰ ਉਹ ਜ਼ਿੰਦਾ ਸੀ।
ਪਰ ਜਦੋਂ ਉਹ ਵਾਪਸ ਆਏ ਤਾਂ ਇਹ ਸਵਾਲ ਤਾਂ ਉੱਠਿਆ ਹੀ ਹੋਣਾ ਕਿ ਉਹ ਜਿਉਂਦੇ ਕਿਵੇਂ ਰਹੇ?
ਹਾਂ, ਬਿਲਕੁਲ। ਸ਼ੁਰੂ ਵਿੱਚ ਤਾਂ ਉਹਨਾਂ ਨੇ ਗੱਲ ਲੁਕਾਉਣ ਦੀ ਕੋਸ਼ਿਸ਼ ਕੀਤੀ, ਕਿਹਾ ਕਿ ਸਾਡੇ ਕੋਲ ਪਨੀਰ ਵਗੈਰਾ ਸੀ।
ਪਰ ਸੱਚ ਕਦੋਂ ਤੱਕ ਲੁਕਦਾ?
ਸਹੀ ਗੱਲ ਹੈ। ਜਲਦੀ ਹੀ ਇਹ ਗੱਲ ਬਾਹਰ ਆ ਗਈ ਕਿ ਉਹਨਾਂ ਨੇ ਆਪਣੇ ਮਰੇ ਹੋਏ ਸਾਥੀਆਂ ਦਾ ਮਾਸ ਖਾਧਾ ਸੀ। ਪਹਿਲਾਂ ਤਾਂ ਲੋਕਾਂ ਨੇ ਬਹੁਤ ਬੁਰਾ ਮਨਾਇਆ, ਗੁੱਸਾ ਵੀ ਸੀ, ਨਫ਼ਰਤ ਵੀ।
ਪਰ ਫਿਰ ਸਮਝ ਆ ਗਈ ਲੋਕਾਂ ਨੂੰ।
ਹਾਂ, ਜਦੋਂ ਉਹਨਾਂ ਨੇ ਉਸ ਸਮਝੌਤੇ ਬਾਰੇ ਦੱਸਿਆ ਕਿ ਮਰਨ ਵਾਲੇ ਦੀ ਇੱਛਾ ਸੀ ਕਿ ਉਸ ਦਾ ਸਰੀਰ ਦੂਜਿਆਂ ਨੂੰ ਬਚਾਉਣ ਦੇ ਕੰਮ ਆਵੇ, ਤਾਂ ਹੌਲੀ-ਹੌਲੀ ਲੋਕਾਂ ਦੀ, ਖਾਸ ਕਰਕੇ ਮਰਨ ਵਾਲਿਆਂ ਦੇ ਪਰਿਵਾਰਾਂ ਦੀ ਸੋਚ ਬਦਲੀ।
ਤੇ ਚਰਚ ਨੇ ਕੀ ਕਿਹਾ?
ਕੈਥੋਲਿਕ ਚਰਚ ਨੇ ਵੀ, ਉਸ ਵੇਲੇ ਦੇ ਪੋਪ ਪੌਲ V6 ਨੇ ਕਿਹਾ ਕਿ ਜਿਹੜੇ ਹਾਲਾਤ ਸੀ ਉਹ ਅਤਿਅੰਤ ਸੀ ਤੇ ਅਜਿਹੇ ਹਾਲਾਤਾਂ ਵਿੱਚ ਉਹਨਾਂ ਦਾ ਕੰਮ ਮਾਫ ਕਰਨ ਯੋਗ ਸੀ।
ਤੇ ਜਿਹੜੇ ਲੋਕ ਮਰ ਗਏ ਸੀ ਉਹਨਾਂ ਦੀਆਂ ਲਾਸ਼ਾਂ?
ਉਹਨਾਂ ਨੂੰ ਬਾਅਦ ਵਿੱਚ ਹਾਦਸੇ ਵਾਲੀ ਥਾਂ ਦੇ ਨੇੜੇ ਹੀ ਇੱਕ ਸਾਂਝੀ ਕਬਰ ਵਿੱਚ ਦਫਨਾਇਆ ਗਿਆ। ਉੱਥੇ ਇੱਕ ਪੱਥਰ ਦਾ ਥੜਾ ਤੇ ਇੱਕ ਲੋਹੇ ਦਾ ਕ੍ਰਾਸ ਵੀ ਲਗਾਇਆ ਗਿਆ ਹੈ।
ਇਹ ਸਾਰੀ ਘਟਨਾ ਤੋਂ ਸਾਨੂੰ ਸਿੱਖਣ ਨੂੰ ਕੀ ਮਿਲਦਾ ਹੈ? ਇਹ ਸਿਰਫ ਬਚਣ ਦੀ ਕਹਾਣੀ ਤਾਂ ਨਹੀਂ?
ਨਹੀਂ, ਬਿਲਕੁਲ ਨਹੀਂ। ਇਹ ਇਨਸਾਨੀ ਸਹਿਨਸ਼ੀਲਤਾ ਦੀ, ਉਮੀਦ ਦੀ, ਟੀਮ ਵਰਕ ਦੀ ਤੇ ਲੀਡਰਸ਼ਿਪ ਦੀ ਕਹਾਣੀ ਹੈ।
ਹਾਂ, ਅਕਸਰ ਫਿਲਮਾਂ ਜਾਂ ਕਿਤਾਬਾਂ 'ਚ ਦਿਖਾਉਂਦੇ ਨੇ ਕਿ ਮੁਸੀਬਤ ਵੇਲੇ ਲੋਕ ਖੁਦਗਰਜ਼ ਹੋ ਜਾਂਦੇ ਨੇ, ਇੱਕ ਦੂਜੇ ਦੇ ਖਿਲਾਫ ਹੋ ਜਾਂਦੇ ਨੇ, ਜਿਵੇਂ ਲਾਰਡ ਆਫ the flies ਵਿੱਚ।
ਬਿਲਕੁਲ, ਪਰ ਇੱਥੇ ਉਲਟ ਹੋਇਆ। ਇੱਥੇ ਏਕਤਾ ਤੇ ਸਹਿਯੋਗ ਹੋਰ ਵਧਿਆ। ਮੁਸ਼ਕਿਲ ਹਾਲਾਤਾਂ ਨੇ ਉਹਨਾਂ ਨੂੰ ਤੋੜਿਆ ਨਹੀਂ, ਸਗੋਂ ਜੋੜਿਆ।
ਤੇ ਇਸ ਦਾ ਕੁਝ ਚੰਗਾ ਅਸਰ ਵੀ ਹੋਇਆ ਬਾਅਦ ਵਿੱਚ?
ਹਾਂਜੀ, ਇਸ ਘਟਨਾ ਤੋਂ ਪ੍ਰੇਰਨਾ ਲੈ ਕੇ ਕਈ ਸੰਸਥਾਵਾਂ ਬਣੀਆਂ, ਜਿਵੇਂ ਫਾਊਂਡੇਸ਼ਨ ਵਿਵੇਨ, ਇੱਕ ਲਾਇਬ੍ਰੇਰੀ ਬਣੀ, ਮੌਂਟੀਵਿਡੀਓ ਵਿੱਚ ਐਂਡੀਜ਼ ਮਿਊਜ਼ੀਅਮ 1972 ਬਣਾਇਆ ਗਿਆ।
ਅੱਛਾ।
ਤੇ ਇੱਕ ਹੋਰ ਖਾਸ ਗੱਲ, ਬਚੇ ਹੋਏ ਲੋਕਾਂ ਨੇ ਬਾਅਦ ਵਿੱਚ ਮਿਲ ਕੇ ਪੈਸੇ ਇਕੱਠੇ ਕੀਤੇ।
ਕਿਸ ਲਈ?
ਉਸ ਚਿਲੀ ਦੇ ਪਸ਼ੂ ਪਾਲਕ ਸਰਜੀਓ ਕੈਟਲਾਨ ਦੀ ਮਦਦ ਲਈ, ਜਿਸ ਨੇ ਉਹਨਾਂ ਦਾ ਨੋਟ ਪੜ੍ਹ ਕੇ ਮਦਦ ਬੁਲਾਈ ਸੀ, ਉਸ ਦੇ ਕਮਰ ਦੇ ਆਪਰੇਸ਼ਨ ਲਈ।
ਵਾਹ, ਇਹ ਬਹੁਤ ਵਧੀਆ ਗੱਲ ਹੈ। ਉਹਨਾਂ ਨੇ ਅਹਿਸਾਨ ਯਾਦ ਰੱਖਿਆ।
ਬਿਲਕੁਲ।
ਪਰ ਇੱਕ ਹੋਰ ਪਹਿਲੂ ਹੈ ਇਸ ਕਹਾਣੀ ਦਾ, ਜਿਸ ਵੱਲ ਹੁਣ ਧਿਆਨ ਜਾ ਰਿਹਾ ਹੈ, ਉਹ ਹੈ ਵਾਤਾਵਰਣ ਦਾ।
ਹਾਂ, ਇਹ ਬਹੁਤ ਦਿਲਚਸਪ ਗੱਲ ਹੈ। ਤੁਸੀਂ ਉਸ ਥਾਂ ਦੀ ਗੱਲ ਕਰ ਰਹੇ ਹੋ ਜਿੱਥੇ ਹਾਦਸਾ ਹੋਇਆ ਸੀ।
ਹਾਂਜੀ, ਹਾਲ ਹੀ ਵਿੱਚ ਗਾਰਡੀਅਨ ਅਖਬਾਰ ਵਿੱਚ ਇੱਕ ਲੇਖ ਆਇਆ ਸੀ। ਇੱਕ ਬੰਦਾ ਹੈ ਇਗਨਾਸੀਓ ਵੈਲੈਂਜ਼ੁਏਲਾ ਮੋਰਾਗਾ, ਉਹ ਉੱਥੇ ਟਰੈਕਿੰਗ ਟੂਰ ਲੈ ਕੇ ਜਾਂਦਾ ਹੈ। ਉਹ ਕਹਿੰਦਾ ਹੈ ਕਿ ਅੱਜ ਉਹ ਥਾਂ ਬਿਲਕੁਲ ਵੱਖਰੀ ਦਿਸਦੀ ਹੈ।
ਤੇ ਵਜ੍ਹਾ? ਜਲਵਾਯੂ ਤਬਦੀਲੀ, ਕਲਾਈਮੇਟ ਚੇਂਜ।
ਸਹੀ।
ਐਂਡੀਜ਼ ਦੇ ਗਲੇਸ਼ੀਅਰ ਬਹੁਤ ਤੇਜ਼ੀ ਨਾਲ ਪਿਘਲ ਰਹੇ ਨੇ। ਇੱਕ ਰਿਪੋਰਟ ਕਹਿੰਦੀ ਹੈ ਕਿ ਸੁੱਕੇ ਮੌਸਮ 'ਚ ਬਰਫ਼ ਦੀ ਪਰਤ ਹਰ 10 ਸਾਲ 'ਚ 12% ਘਟ ਰਹੀ ਹੈ।
12%? ਇਹ ਤਾਂ ਬਹੁਤ ਜ਼ਿਆਦਾ ਹੈ।
ਹਾਂ, ਤੇ ਅੰਦਾਜ਼ਾ ਇਹ ਹੈ ਕਿ ਜਹਾਜ਼ ਦਾ ਮਲਬਾ ਹੁਣ ਉਸ ਥਾਂ ਤੋਂ ਲਗਭਗ 10 ਮੀਟਰ ਹੇਠਾਂ ਚਲਾ ਗਿਆ ਹੈ ਜਿੱਥੇ ਉਹ 1972 ਵਿੱਚ ਸੀ। ਗਲੇਸ਼ੀਅਰ ਪਿੱਛੇ ਹਟ ਰਹੇ ਨੇ।
ਇਸ ਦਾ ਅਸਰ ਪੈਂਦਾ ਹੋਣਾ ਹੈ ਉੱਥੋਂ ਦੀਆਂ ਨਦੀਆਂ ਤੇ ਵੀ।
ਬਿਲਕੁਲ, ਕੋਲੋਰਾਡੋ ਵਰਗੀਆਂ ਨਦੀਆਂ ਦੇ ਵਹਾਅ ਤੇ ਅਸਰ ਪੈ ਰਿਹਾ ਹੈ। ਤੇ ਇਸੇ ਕਰਕੇ ਜਿਹੜੀ ਨਵੀਂ ਫਿਲਮ ਆਈ ਹੈ, ਸੁਸਾਇਟੀ ਆਫ the snow, ਉਸ ਦੀ ਜ਼ਿਆਦਾਤਰ ਸ਼ੂਟਿੰਗ ਸਪੇਨ ਵਿੱਚ ਕਰਨੀ ਪਈ, ਕਿਉਂਕਿ ਐਂਡੀਜ਼ ਵਿੱਚ ਹੁਣ 1972 ਵਾਲੇ ਬਰਫੀਲੇ ਹਾਲਾਤ ਰਹੇ ਨਹੀਂ।
ਹਾਂ, ਦੇਖੀ ਏ। ਇਹ ਤਾਂ ਸੋਚਣ ਵਾਲੀ ਗੱਲ ਹੈ।
ਹਾਂ, ਇਹ ਇਸ ਇਨਸਾਨੀ ਤਰਾਸਦੀ ਨੂੰ ਇੱਕ ਵੱਡੇ ਵਾਤਾਵਰਣਕ ਸੰਕਟ ਨਾਲ ਜੋੜਦੀ ਹੈ। ਇਹ ਦਿਖਾਉਂਦੀ ਹੈ ਕਿ ਪਿਛਲੇ 50 ਸਾਲਾਂ 'ਚ ਸਾਡੀ ਧਰਤੀ ਕਿੰਨੀ ਬਦਲ ਗਈ ਹੈ ਤੇ ਇਹ ਭਵਿੱਖ ਵੱਲ ਵੀ ਇਸ਼ਾਰਾ ਕਰਦੀ ਹੈ, ਮਤਲਬ ਜਲਵਾਯੂ ਪਰਵਾਜ਼ ਵਰਗੇ ਮੁੱਦਿਆਂ ਵੱਲ।
ਤਾਂ ਫਿਰ ਇਸ ਸਾਰੀ ਗੱਲਬਾਤ ਤੋਂ ਆਪਾਂ ਕੀ ਸਿੱਟਾ ਕੱਢ ਸਕਦੇ ਹਾਂ?
ਮੇਰੇ ਖਿਆਲ 'ਚ ਸਭ ਤੋਂ ਵੱਡੀ ਗੱਲ ਤਾਂ ਇਹੀ ਹੈ ਕਿ ਇਹ ਸਿਰਫ ਬਚਣ ਦੀ ਕਹਾਣੀ ਨਹੀਂ, ਇਹ ਇਨਸਾਨੀ ਹਿੰਮਤ ਦੀ, ਔਖੇ ਵੇਲੇ ਸਹੀ ਫੈਸਲੇ ਲੈਣ ਦੀ ਤੇ ਖਾਸ ਕਰਕੇ ਇਕੱਠੇ ਰਹਿਣ ਦੀ, ਸਹਿਯੋਗ ਕਰਨ ਦੀ ਤਾਕਤ ਦੀ ਕਹਾਣੀ ਹੈ।
ਬਿਲਕੁਲ। ਇਹ ਉਹਨਾਂ ਕਾਲਪਨਿਕ ਕਹਾਣੀਆਂ ਤੋਂ ਬਹੁਤ ਵੱਖਰੀ ਹੈ ਜਿੱਥੇ ਮੁਸੀਬਤ ਵਿੱਚ ਸਭ ਖਿੰਡ ਜਾਂਦੇ ਨੇ।
ਸਹੀ ਗੱਲ ਹੈ, ਤੇ ਇਹ ਸਾਨੂੰ ਸੋਚਣ ਲਈ ਮਜਬੂਰ ਕਰਦੀ ਹੈ ਕਿ ਜਦੋਂ ਜ਼ਿੰਦਗੀ ਤੇ ਮੌਤ ਦਾ ਸਵਾਲ ਹੁੰਦਾ ਹੈ ਤਾਂ ਅਸਲ ਵਿੱਚ ਕੀ ਚੀਜ਼ ਮਾਇਨੇ ਰੱਖਦੀ ਹੈ। ਤੇ ਕੀ ਇਹ ਕਹਾਣੀ, ਜੋ 50 ਸਾਲ ਤੋਂ ਵੀ ਪੁਰਾਣੀ ਹੈ, ਸਾਨੂੰ ਅੱਜ ਦੇ ਜ਼ਮਾਨੇ ਬਾਰੇ, ਸਾਡੇ ਬਦਲਦੇ ਗ੍ਰਹਿ ਬਾਰੇ ਤੇ ਸਾਡੇ ਆਪਸੀ ਰਿਸ਼ਤਿਆਂ ਬਾਰੇ ਕੁਝ ਸਿਖਾਉਂਦੀ ਹੈ?
ਹਾਂ, ਸ਼ਾਇਦ ਇਹ ਉਹ ਸਵਾਲ ਨੇ ਜਿਨ੍ਹਾਂ ਤੇ ਸਾਨੂੰ ਸਾਰਿਆਂ ਨੂੰ ਸੋਚਣਾ ਚਾਹੀਦਾ ਹੈ। ਇਸ ਡੂੰਘੀ ਵਿਚਾਰ ਚਰਚਾ ਲਈ ਤੁਹਾਡਾ ਬਹੁਤ ਧੰਨਵਾਦ।
ਤੁਹਾਡਾ ਵੀ।